ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਨੂੰ ਰਿਕਵੈਸਟ ਆਈ ਸੀ ਇੱਕ, ਕਿਸੇ ਵੀਵਰ ਨੇ ਕੀਤੀ ਸੀ ਵੀ ਤੁਸੀਂ ਪਿਛਲੇ ਗਲੇ ਦੀ ਲੀਰ ਕਟਿੰਗ ਕਰਕੇ ਵੀ ਦਿਖਾਓ ਤੇ ਲਾ ਕੇ ਵੀ ਦਿਖਾਓ। ਤੇ ਆਪਾਂ ਤੁਹਾਨੂੰ ਕਟਿੰਗ ਕਰਕੇ ਵੀ ਦੱਸਦੇ ਹਾਂ ਤੇ ਲਾ ਕੇ ਵੀ ਵਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਤੁਸੀਂ ਬਹੁਤ ਘੱਟ ਕਰਦੇ ਹੋ ਤੇ ਜੇ ਕੁਛ ਸਿੱਖਦੇ ਹੋ, ਚਲੋ ਤੁਸੀਂ ਲਾਈਕ ਕਰਨਾ ਤੁਹਾਡਾ ਬਣਦਾ ਹੈ, ਲਾਈਕ ਤੁਸੀਂ ਜ਼ਰੂਰ ਕਰ ਦਿਆ ਕਰੋ। ਤੇ ਦੇਖੋ, ਪਹਿਲਾਂ ਤਾਂ ਤੁਸੀਂ ਜੇ ਤੁਹਾਡੇ ਕੋਲ ਹੈਗਾ ਕੱਪੜਾ, ਜੇ ਤਾਂ ਤੁਹਾਡੇ ਕੋਲ ਕੱਪੜਾ ਕਾਫੀ ਹੈ ਤੇ ਫਿਰ ਤੁਸੀਂ ਇਸ ਤਰ੍ਹਾਂ ਆਪਣੀ ਨਾ ਇਦਾਂ ਲੀਰ ਲੈ ਕੇ ਇਹਨੂੰ ਇਸ ਤਰ੍ਹਾਂ ਤਕੋਨੀ ਧਰ ਲੈਣਾ, ਠੀਕ ਹੈ ਜੀ। ਇੰਨੀ ਆਪਾਂ ਵਿੱਚੋਂ ਕੱਟ ਲੈਂਦੇ ਹਾਂ।
ਆਲੂ ਵੇਖੇ ਨੇ?
ਹਾਂ, ਵੇਖੇ ਸੀਗੇ। ਹਾਂ, ਥੋੜੀ ਜਿਹੀ ਕਸਰ ਸੀ ਹਜੇ। ਤੇ ਇਸ ਤਰ੍ਹਾਂ ਕਰਕੇ ਨਾ ਇਹਨਾਂ ਨੂੰ ਆਪਾਂ ਇਦਾਂ ਫੜ ਕੇ ਕੱਟ ਲੈਣਾ, ਤਿਕੋਨਾ ਹੀ ਤਿਰਛਾ ਆਪਾਂ ਕੱਟਦੇ ਆ ਨਾ ਜਿਹੜਾ ਰੇਬ। ਤੇ ਜੇ ਤੁਹਾਡੇ ਕੋਲ ਕਾਫੀ ਲੰਬਾ ਫਿਰ ਤੇ ਇੱਕ ਲੀਰ ਬਣ ਜੇਗੀ, ਤੇ ਜੇ ਥੋੜਾ ਘੱਟ ਹੈ ਕੱਪੜਾ ਤੇ ਫਿਰ ਇਸ ਤਰ੍ਹਾਂ ਤੁਸੀਂ ਜੋੜ ਵੀ ਪਾ ਸਕਦੇ ਹੋ। ਤੇ ਹਨਾ ਇਦਾਂ ਵੀ ਆਪਾਂ ਕੱਟ ਸਕਦੇ ਹਾਂ ਐ ਸਿੱਧਾ ਜਾ ਕੇ ਅੰਦਾਜ਼ੇ ਨਾਲ ਵੀ, ਤੇ ਜੇ ਨਹੀਂ ਤੇ ਫਿਰ ਤੁਸੀਂ ਥੋੜੀ ਨਿਸ਼ਾਨੀ ਲਾ ਲਿਆ ਕਰੋ ਇਹਦੇ ਤੇ, 1.5 ਇੰਚ ਦਾ ਰੱਖ ਲਿਆ ਕਰੋ, 1.5 ਇੰਚ ਦਾ ਇਸ ਤਰ੍ਹਾਂ ਕਰਕੇ। ਨਹੀਂ ਤੇ ਇਸ ਤਰ੍ਹਾਂ ਆਪਾਂ ਨਿਸ਼ਾਨੀਆਂ ਲਾ ਸਕਦੇ 1.5 ਇੰਚ ਦੇ ਹਿਸਾਬ ਨਾਲ, ਇਸ ਤਰ੍ਹਾਂ ਆਪਾਂ ਨਿਸ਼ਾਨੀਆਂ ਲਾ ਲਾਂਗੇ। ਚਲੋ, ਇਸ ਤਰ੍ਹਾਂ ਥੋੜੀਆਂ ਜਿਹੀਆਂ ਨਿਸ਼ਾਨੀਆਂ ਲਾ ਕੇ, ਤੇ ਆਪਾਂ ਤਾਂ ਵੈਸੇ ਅੰਦਾਜ਼ੇ ਨਾਲ ਵੀ ਕੱਟ ਲਈਦੀ ਆ, ਤੇ ਜਿਹੜੇ ਬੱਚੇ ਅਜੇ ਸਿੱਖਦੇ ਨੇ, ਬੱਚੇ ਬੱਚੀਆਂ ਜਾਂ ਭੈਣਾਂ ਹਨਾ, ਉਹ ਨਿਸ਼ਾਨੀ ਲਾ ਕੇ ਹੀ ਕੰਮ ਕਰਦੇ ਆ ਅੱਜ ਕੱਲ੍ਹ। ਤੇ ਇਸ ਤਰ੍ਹਾਂ ਤੁਸੀਂ 1.5 ਇੰਚ ਦੀ ਨਿਸ਼ਾਨੀ ਲਾ ਲਓ, 2 ਦੀ ਲਾ ਲਓ ਜੇ ਵੱਧ ਕੱਪੜਾ ਲੈਣਾ, ਜਿੰਨੀ ਕੁ ਤੁਸੀਂ ਲਾਉਣੀ ਚਾਹੁੰਦੇ ਹੋ, ਠੀਕ ਹੈ। ਜੇ ਤਾਂ ਕਾਫੀ ਡੀਪ ਹੈ ਗਲਾ ਤੇ ਫਿਰ ਤੇ ਤੁਸੀਂ ਇਧਰਲੇ ਟੋਟੇ ਨਾਲੋਂ ਵੀ ਤੇ ਦੋ ਲੰਬੀਆਂ ਹੋ ਜਾਣਗੀਆਂ, ਤੇ ਨਹੀਂ ਤੇ ਆਪਾਂ ਇਹਦੇ ਨਾਲੋਂ ਕਰਾਂਗੇ ਕਾਫੀ ਲੰਬੀ ਹੋ ਜਾਏਗੀ। ਜੇ ਇਸ ਤਰ੍ਹਾਂ ਹੀ ਤੁਸੀਂ ਡੋਰੀ ਵਗੈਰਾ ਬਣਾਉਣੀ ਹੈ ਨਾ, ਪਤਲੀ ਡੋਰੀ ਬਣਦੀ ਹੈ ਜਿਹੜੀ ਪਿੱਛੇ ਲਾਉਣ ਲਈ, ਤੇ ਇਹ ਆ ਵੀ ਲੀਰ ਆਪਾਂ ਇਸੇ ਤਰ੍ਹਾਂ ਹੀ ਕੱਟ ਲੈਣੀ। ਤੇ ਜੇ ਡੋਰੀ ਵਗੈਰਾ ਲਾਉਣ ਦੀ ਵੀ ਬਣਾਉਣੀ ਤਾਂ ਵੀ ਤੁਸੀਂ ਇਸ ਤਰ੍ਹਾਂ ਲੰਬੀਆਂ ਲੰਬੀਆਂ ਜੋੜ ਸਕਦੇ ਹੋ। ਤੇ ਇਸ ਤਰ੍ਹਾਂ ਪਾਈਪਿੰਗ ਵੀ ਬਣ ਜਾਂਦੀ ਹੈ ਘਰ 'ਚ ਜਿਹੜੀ ਆਪਾਂ ਬਣਾਉਣੇ ਆ ਰੇਬ। ਲਓ ਜੀ, ਇਸ ਤਰ੍ਹਾਂ ਆਪਾਂ ਕੱਟ ਲਈ। ਇਹਨਾਂ ਦੋਨਾਂ ਨੂੰ ਆਪਾਂ ਜੋੜਨਾ ਕਿਵੇਂ ਹੈ ਇਹ ਵੀ ਤੁਹਾਨੂੰ ਦੱਸਦੇ ਹਾਂ। ਇਹ ਇਸ ਤਰ੍ਹਾਂ ਜੁੜਨਗੀਆਂ, ਤੇ ਜੇ ਇਹਨਾਂ ਨੂੰ ਚੌਰਸ ਵੀ ਰੱਖ ਕੇ ਜੋੜਨਾ ਨਾ ਤੇ ਉਹ ਵੀ ਤਰੀਕਾ ਹੈਗਾ, ਉਹ ਵੀ ਤੁਸੀਂ ਕਰ ਸਕਦੇ। ਜੇ ਚੌਰਸ ਨੇ ਤਾਂ ਵੀ ਤੁਸੀਂ ਫਿਰ ਤੁਸੀਂ ਨਾ ਜੇ ਚੌਰਸ ਨੇ ਅੱਗੋਂ ਇਸ ਤਰ੍ਹਾਂ ਤਿਰਛੀਆਂ ਨਹੀਂ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਧਰ ਕੇ ਲਾ ਸਕਦੇ, ਫਿਰ ਵੀ ਜੁੜ ਜਾਂਦੀਆਂ। ਤੇ ਚਲੋ ਆਪਾਂ ਤੁਹਾਨੂੰ ਇਹ ਵੀ ਜੋੜ ਕੇ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਨਾ ਪੁੱਠੀਆਂ ਕਰਕੇ ਦੋਨੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਧਰ ਲੈਣਾ, ਇਸ ਤਰ੍ਹਾਂ।
ਤੇ ਆਪਾਂ ਗਲੇ ਤੇ ਲਾ ਕੇ ਵੀ ਦਿਖਾਵਾਂਗੇ। ਇਹ ਵੀ ਦੋ ਤਿੰਨ ਤਰੀਕਿਆਂ ਨਾਲ ਲੱਗ ਜਾਂਦੀ ਹੈ। ਆਪਾਂ ਤੁਹਾਨੂੰ ਇੱਕ ਤਾਂ ਅੱਜ ਦਿਖਾਵਾਂਗੇ, ਫਿਰ ਦੂਸਰੀ ਤਰ੍ਹਾਂ ਵੀ ਲਾ ਕੇ ਦਿਖਾਵਾਂਗੇ। ਇਸ ਤਰ੍ਹਾਂ ਦੇਖੋ, ਜੁੜ ਗਈ ਨਾ? ਇਸ ਤਰ੍ਹਾਂ ਜੋੜ ਦਿੰਦੇ ਆਪਾਂ। ਜੋ ਜੋੜ ਪਾਉਣਾ ਤਾਂ ਇਸ ਤਰ੍ਹਾਂ ਪਾਉਣਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ। ਤੇ ਕਮੀਜ਼ ਨੂੰ ਧਰ ਲੈਣਾ ਸਿੱਧਾ ਕਰਕੇ, ਤੇ ਜਿਹੜੀ ਆਹ ਵਾਲੀ ਲੀਰ ਹੈ, ਆਪਾਂ ਰੇਬ ਕੱਟੀ ਹੈ, ਜੋੜ ਪਾਇਆ ਇਹਦੇ 'ਚ, ਦੇਖ, ਇਹਨੂੰ ਇਸ ਤਰ੍ਹਾਂ ਧਰ ਲੈਣਾ ਆਪਾਂ ਪੁੱਠੀ ਕਰਕੇ, ਠੀਕ ਹੈ ਜੀ, ਇਸ ਤਰ੍ਹਾਂ। ਤੇ ਇੱਕ ਪੈਰ ਦਾ ਆਪਾਂ ਛੱਡਣਾ ਆ ਮਾਰਜਨ, ਇੱਕ ਪੈਰ ਦਾ ਮਾਰਜਨ ਨਹੀਂ ਲੈਣਾ। ਤੇ ਇਸ ਤਰ੍ਹਾਂ ਪੋਲੀ ਧਰ ਕੇ ਨਾ ਕੱਪੜਾ ਖਿੱਚਣਾ, ਨਾ ਉੱਪਰਲੀ ਲੀਰ। ਇਸ ਤਰ੍ਹਾਂ ਕਰਕੇ ਇਦਾਂ ਆਪਾਂ ਘੁਮਾ ਕੇ ਥੋੜਾ ਜਿਹਾ ਕੱਪੜਾ ਧਰ ਲੈਣਾ, ਕਿਉਂਕਿ ਇਹ ਫਿਰ ਰੇਬ ਲੀਰ ਹੈ ਤੇ ਗਲਾ ਆਪਣਾ ਗੋਲ ਹੈ। ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਲਾਉਣਾ ਤੁਸੀਂ, ਕਾਹਲੀ ਨਹੀਂ ਕਰਨੀ, ਕਿਉਂਕਿ ਸਫਾਈ ਆਵੇ ਬਸ। ਆਪਣੇ ਗਲਿਆਂ ਦੀ, ਪੌਂਚਿਆਂ ਦੀ ਇਸ ਤਰ੍ਹਾਂ ਹੀ ਸਫਾਈ ਆਉਣੀ ਚਾਹੀਦੀ ਹੈ। ਫਾਲਤੂ ਲੀਰ ਤੁਸੀਂ ਕੱਟ ਦੇਣੀ, ਪੂਰੀ ਪੂਰੀ ਰੱਖ ਲੈਣੀ। ਇਹਨੂੰ ਹੁਣ ਆਪਾਂ ਇਧਰਲੇ ਲੀਰ ਵਾਲੇ ਪਾਸੇ ਨਾ ਇਸ ਤਰ੍ਹਾਂ ਨਾਲ ਨਾਲ ਸਿਲਾਈ ਲਾਉਣੀ ਹੈ, ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਲੀਰ ਲਾਉਣ ਦੇ ਪਿਛਲੇ ਗਲੇ ਨੂੰ ਬਹੁਤ ਤਰੀਕੇ ਹੈਗੇ ਆ, ਤੇ ਅੱਜ ਆਪਾਂ ਇੱਕ ਤਰ੍ਹਾਂ ਇਹ ਇਸ ਤਰ੍ਹਾਂ ਵੀ ਬਹੁਤ ਸੌਖਾ ਤਰੀਕਾ ਹੈ। ਬਿਲਕੁਲ ਨਾਲ ਨਾਲ ਇਸ ਤਰ੍ਹਾਂ ਤੁਸੀਂ ਸਿਲਾਈ ਲਾ ਲੈਣੀ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਲਾਸਟ ਤੱਕ ਵੇਖ ਲਿਆ ਕਰੋ। ਅਸੀਂ ਰਿਕਵੈਸਟ ਕਰਦੇ ਹਾਂ ਤੁਹਾਨੂੰ ਵੀ ਤੁਸੀਂ ਵੀਡੀਓ ਲਾਸਟ ਤੱਕ ਵੇਖ ਲਿਆ ਕਰੋ। ਆਪਣਾ ਵਾਚ ਟਾਈਮ ਪੂਰਾ ਹੋ ਜਾਏਗਾ। ਵਾਚ ਟਾਈਮ ਪੂਰਾ ਹੋਇਆ ਤੇ ਆਪਾਂ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਦੇਵਾਂਗੇ। ਠੀਕ ਹੈ ਜੀ, ਦੇਖੋ ਇਸ ਤਰ੍ਹਾਂ ਲੱਗ ਗਈ, ਦੇਖੋ ਕਿੰਨੀ ਸਾਫ ਸਫਾਈ ਨਾਲ ਲੱਗੀ ਹੈ। ਤੇ ਹੁਣ ਆਪਾਂ ਕਰ ਲੈਣਾ ਇਹਨੂੰ, ਜਿੰਨੀ ਵੀ ਤੁਸੀਂ ਪੱਟੀ ਇਸ ਤਰ੍ਹਾਂ ਛੱਡਣੀ ਹੈ ਨਾ, ਕਈ ਬਿਲਕੁਲ ਬਰੀਕ ਲਾਉਂਦੇ ਨੇ ਹਨਾ, ਕਈ ਚੌੜੀ ਲਾਉਂਦੇ ਨੇ, ਤੇ ਇਹਨੂੰ ਆਪਾਂ ਇਸ ਤਰ੍ਹਾਂ ਮੋੜ ਲੈਣਾ, ਇਸ ਤਰ੍ਹਾਂ ਇਦਾਂ ਕਰਕੇ ਆਪਾਂ ਲੀਰ ਨੂੰ ਮੋੜ ਲੈਣਾ ਤੇ ਇੱਕ ਸਿਲਾਈ ਇਸੇ ਸਿਲਾਈ ਦੇ ਉੱਤੇ ਆਪਾਂ ਹੋਰ ਲਾ ਲੈਣੀ।
ਇਸੇ ਸਿਲਾਈ ਦੇ ਉੱਤੇ ਤੇ ਇਹ ਇਸ ਲੀਰ ਨੂੰ ਮੋੜਦੇ ਹੋਏ ਨਾ ਇਸ ਤਰ੍ਹਾਂ ਬਰੀਕ ਬਰੀਕ ਜਿੰਨੀ ਵੀ ਤੁਸੀਂ ਛੱਡਣੀ ਹੈ, ਚਾਹੇ 2 ਇੰਚ ਤੁਸੀਂ ਲੈ ਲਿਆ ਕਰੋ ਜੇ ਤੁਸੀਂ ਚੌੜੀ ਵੀ ਲਾਉਣੀ ਹੈ ਲੀਰ, ਇਹ ਮੋਟੀ ਲਾਉਣੀ ਹੈ। ਇਸ ਤਰ੍ਹਾਂ ਆਪਾਂ ਮੋੜਦੇ ਜਾਣਾ, ਉਸੇ ਸਿਲਾਈ ਦੇ ਉੱਤੇ ਸਿਲਾਈ ਕਰਦੇ ਜਾਣਾ। ਦੇਖੋ, ਲੀਰ ਨਾ ਬਾਅਦ ਵਿੱਚ ਆਪਣੇ ਆਪ ਮੁੜਨ ਲੱਗ ਜਾਂਦੀ ਹੈ। ਜਦੋਂ ਆਪਾਂ ਇੱਕ ਵਾਰੀ ਧਰਦੇ ਆ ਨਾ, ਫਿਰ ਆਪਣੇ ਆਪ ਮੁੜਦੀ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਆਹ ਵਾਲੀ ਜਿਹੜੀ ਥੋੜੀ ਥੋੜੀ ਵੀ ਫਾਲਤੂ ਹੈ, ਇਹ ਆਪਾਂ ਥੋੜੀ ਥੋੜੀ ਕੱਟ ਦੇਣੀ, ਜ਼ਿਆਦਾ ਨਹੀਂ, ਥੋੜਾ ਥੋੜਾ ਆਪਾਂ ਰੱਖਾਂਗੇ ਕਿ ਜਿਹੜੀ ਜ਼ਿਆਦਾ ਚੌੜੀ ਆ ਉਹ ਆਪਾਂ ਕੱਟ ਦੇਣੀ। ਬਚਾ ਕੇ ਧਿਆਨ ਨਾਲ, ਦੂਸਰਾ ਕੱਪੜਾ ਜਿਹੜਾ ਉਹਦੇ ਤੋਂ ਬਚਾ ਕੇ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ ਹੈਗਾ, ਵੇਖੋ ਲੱਗ ਗਈ ਬਿਲਕੁਲ। ਫਿਰ ਜਦੋਂ ਆਪਾਂ ਆਹ ਵਾਲੇ ਮੋਢੇ ਅਟੈਚ ਕਰਾਂਗੇ ਅਗਲਾ ਗਲਾ ਲਾ ਕੇ, ਤੇ ਇਸ ਤਰ੍ਹਾਂ ਦੀ ਤਰਪਾਈ ਦੀ ਵੀ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈ। ਇਸ ਤਰ੍ਹਾਂ ਲੀਰ ਲਾਈ ਦੀ, ਇਸ ਤਰ੍ਹਾਂ ਪੂਰੀ ਆਪਣੇ ਆਪ ਅੰਦਰ ਨੂੰ ਮੁੜਦੀ ਜਾਊਗੀ। ਇਸ ਤਰ੍ਹਾਂ ਤੁਸੀਂ ਤਰਪਾਈ ਕਰ ਲੈਣੀ। ਦੇਖੋ ਕਿੰਨੀ ਸੋਹਣੀ ਲੱਗ ਕੇ ਤਿਆਰ ਹੋਈ ਹੈ, ਆਪਣੇ ਆਪ ਅੰਦਰ ਨੂੰ ਮੁੜੂਗੀ, ਕੋਈ ਵੀ ਫਾਲਤੂ ਕੱਪੜਾ ਬਾਹਰ ਨੂੰ ਨਹੀਂ ਦਿਸੂਗਾ। ਤੇ ਇਸ ਤਰ੍ਹਾਂ ਕਰਕੇ ਐਨ ਆਪਣੀ ਆ ਜਿਹੜੀ ਗਲਾਈ ਹੈ, ਦੇਖੋ ਇਹ ਆਪਣੇ ਆਪ ਪੂਰੀ ਵਧੀਆ ਸੋਹਣੀ ਆਊਗੀ। ਤੇ ਇਸ ਤਰ੍ਹਾਂ ਆਪਾਂ ਇਹ ਲੀਰ ਲਾ ਕੇ ਬੈਕ ਸਾਈਡ ਵਾਲੇ ਗਲ ਨੂੰ ਲੀਰ ਲਾ ਕੇ ਵੀ ਤੁਹਾਨੂੰ ਦਿਖਾ ਦਿੱਤੀ ਹੈ, ਕੱਟ ਕੇ ਵੀ ਤੁਹਾਨੂੰ ਦਿਖਾ ਦਿੱਤੀ ਹੈ। ਤੇ ਇਹ ਤੁਸੀਂ ਰਿਕੁਐਸਟ ਕੀਤੀ ਸੀ, ਚਲੋ ਕਿਹਾ ਸੀਗਾ ਭੈਣ ਭਰਾਵਾਂ ਨੇ ਆਪਣਾ ਤੁਹਾਡਾ, ਤੁਸੀਂ ਕਹਿੰਦੇ ਹੋ ਤੇ ਸਾਡਾ ਹੱਕ ਬਣਦਾ ਵੀ ਤੁਹਾਨੂੰ ਅਸੀਂ ਉਸੇ ਵੇਲੇ ਕਰਕੇ ਦਿਖਾਉਣੇ ਆ, ਠੀਕ ਹੈ। ਇਹ ਆਪਾਂ ਸੂਟ ਸਿਲਾਈ ਕਰਨ ਲੱਗੇ ਸੀ ਤੇ ਮੈਂ ਕਿਹਾ ਫਿਰ ਦੱਸ ਦਵਾਂ, ਕਮੈਂਟ ਪੜਿਆ ਸੀ ਤੁਹਾਡਾ। ਤੇ ਜਿਹੜਾ ਇਹ ਤੋਂ ਪਹਿਲਾਂ ਵੀਡੀਓ ਆਈ ਸੀਗੀ ਕਮੀਜ਼ ਦੀ, ਤੇ ਉਹਦੇ ਨਾਲ ਨਾ ਆਪਾਂ ਸਲਵਾਰ ਇਸ ਤਰ੍ਹਾਂ ਸਟਿਚ ਕੀਤੀ ਹੈ। ਉਹਦੇ ਕਮੀਜ਼ ਦੇ ਵਿੱਚ ਵੀ ਆਪਾਂ ਬਾਰਡਰ ਬਣਾਏ ਨੇ ਤੇ ਉਹਦੇ ਵਿੱਚ ਪਿੰਟੈਕਸ ਪਾਏ ਨੇ। ਇਹ ਸਲਵਾਰ ਆਪਾਂ ਇਸ ਤਰ੍ਹਾਂ ਸਿੰਪਲ ਦੋ ਲੈਸਾਂ ਲਾ ਕੇ ਸਿਲਾਈ ਕੀਤੀ ਹੈ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਤੇ ਆਪਣੀਆਂ ਵੀਡੀਓ ਨੂੰ ਪੂਰਾ ਵੇਖਿਆ ਕਰੋ ਜੀ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਤੇ thank you ਜੀ।